ਲੈ ਦੱਸ, ਕਿੰਨਾ ਟਾਈਮ ਹੋ ਗਿਆ ਵਾ, ਪਤਾ ਨਹੀਂ ਕਿੱਥੇ ਰਹਿ ਗਏ ਆ। ਅਹੇ ਮੈਂ ਹੁਣੇ ਹੀ ਆ ਗਿਆ, ਮੈਂ ਹੁਣੇ ਹੀ ਆ ਗਿਆ। ਹੱਦ ਹੋ ਗਈ ਇਹਨਾਂ ਵਾਲੀ। ਜੇ ਨਿਆਣੇ ਆ, ਦਿਨ ਚੜ੍ਹਦੇ ਨਿਕਲ ਜਾਂਦੇ ਪਤੰਗਾਂ ਡਾਉਣ। ਆ ਛੁੱਟੀਆਂ ਤਾਂ ਹੋਣੀਆਂ ਨਹੀਂ ਚਾਹੀਦੀਆਂ। ਜਦੋਂ ਛੁੱਟੀਆਂ ਹੋਣਗੀਆਂ ਘਰ ਤੇ ਖਲੋਣਾ ਹੀ ਨਹੀਂ ਆ। ਕਮ ਸੇ ਕਮ ਸਕੂਲੇ ਬਹਿ ਤੇ ਰਹਿੰਦੇ ਆ ਜਾ ਕੇ। ਹੱਦ ਹੀ ਹੋਈ ਇਹਨਾਂ ਵਾਲੀ।
ਜਿੰਨਾ ਚਿਰ ਜਾਈਏ ਨਾ ਨਾ ਉਹਨਾਂ ਚਿਰ ਕੋਈ ਕੰਮ ਨਹੀਂ ਹੁੰਦਾ। ਗਿਆ ਦਸ ਮਿੰਟ ਲੱਗ ਹੀ ਜਾਂਦੇ, ਹੁਣ ਬੰਦਾ ਕੀ ਕਰੇ ਯਾਰ।
ਆ ਗਏ ਜੇ?
ਓਏ ਆ ਹੀ ਜਾਣਾ ਸੀ।
ਨਾ ਮੈਨੂੰ ਇੱਕ ਗੱਲ ਦੱਸੋ ਵੀ ਘਰੋਂ ਜਾ ਕੇ ਤੁਹਾਨੂੰ ਚੇਤਾ ਹੀ ਭੁੱਲ ਜਾਂਦਾ ਹੁੰਦਾ ਵਾ?
ਉਹ ਤੈਨੂੰ ਪਤਾ ਵਾ ਜਿੱਥੇ ਜਾਈਏ ਨਾ ਦਸ ਮਿੰਟ ਲੱਗ ਜਾਂਦੇ ਆ ਯਾਰ।
ਗੱਲਾਂ ਹੀ ਨਹੀਂ ਮੁੱਕਦੀਆਂ।
ਹੈਂ?
ਹੈਂ, ਜਿਹਦੇ ਲਾਗੇ ਖਲੋਣਾ ਵਾ ਬਸ ਗੱਲਾਂ ਹੀ ਕਰੀ ਜਾਣੀਆਂ, ਗੱਲਾਂ ਹੀ ਕਰੀ ਜਾਣੀਆਂ, ਘਰ ਦਾ ਚੇਤਾ ਹੀ ਭੁੱਲ ਜਾਣਾ।
ਉਹ ਯਾਰ ਗੱਲਾਂ ਤੈਨੂੰ ਪਤਾ ਜਿਹੜੀਆਂ ਕਰਨ ਵਾਲੀਆਂ ਕਰਨੀਆਂ ਪੈਂਦੀਆਂ ਫਿਰ।
ਜਾਓ ਕੰਮ ਕਰੋ ਜਾ ਕੇ। ਤੁਹਾਨੂੰ ਪਤਾ ਲੋਹੜੀ ਆਉਣ ਵਾਲੀ ਆ ਤੇ ਮੇਰੇ ਭਰਾ ਭਰਜਾਈ ਨੇ ਲੋਹੜੀ ਲੈ ਕੇ ਆਉਣਾ ਵਾ, ਤੇ ਘਰ 'ਚ ਪਤਾ ਸਾਰਾ ਸਮਾਨ ਮੁੱਕਾ, ਵੇਸਣ ਵੂਸਣ ਲਿਆਉਣਾ ਵਾ, ਸੁੱਖ ਨਾਲ ਪਕੌੜੇ ਕੱਢੂ ਉਦਣ ਮੈਂ।
ਉਹ ਚੱਲ ਕੋਈ ਗੱਲ ਨੀ ਗੀ, ਚੱਲ ਆ ਦੁਕਾਨੇ ਮੇਰੇ ਨਾਲ ਆ ਜਾਓ, ਲੈਣਾ ਆ ਚੱਲੀਏ।
ਚਲੋ ਮੇਰੇ ਨਾਲ ਜਾ ਕੇ ਫਟਾਫਟ ਸੌਦਾ ਲੈ ਆਈਏ।
ਹੈਂ?
ਆ ਨਿਆਣਿਆਂ ਤੁਹਾਡੇ ਦਾ ਤਿੰਨਾ ਸੁੱਖ ਨੀਗਾ ਵੀ ਲਾਗੋ ਕੋਈ ਇਹੋ ਜਿਹਾ ਕੰਮ ਹੀ ਮੇਰੇ ਕਰ ਦੇਣ।
ਤੇਰਾ ਦਿਮਾਗ ਨਹੀਂ ਕੰਮ ਕਰਦਾ, ਜੇ ਮੈਨੂੰ ਦਸ ਮਿੰਟ ਵੱਧ ਲੱਗ ਤਾਂ ਕੋਈ ਨਿਆਣੇ ਨਾਲ ਫੜਦੀ ਤੇ ਜਾ ਕੇ ਸੌਦਾ ਲੈ ਆਉਂਦੀ।
ਉਹਨਾਂ ਨੂੰ ਪਤੰਗਾਂ ਤੋਂ ਵੇਲ ਮਿਲੇ ਤੇ ਫੇਰ ਵਾ ਨਾ, ਜੋ ਸਵੇਰ ਤੋਂ ਜਾਂਦੇ ਪਿੰਡ ਪਤੰਗਾਂ ਡਾਉਣ, ਸ਼ਾਮਾਂ ਨੂੰ ਘਰ ਆਉਂਦੇ ਆ।
ਪਤੰਗਾਂ ਤੋਂ ਵੇਲ ਮਿਲ ਜਾ ਤੇ ਤੂੰ ਮਾਂ ਵਾ, ਤੂੰ ਡੱਕਿਆ ਕਰਨਾ।
ਤੇ ਤੁਸੀਂ ਪਿਓ ਹੋ ਕੇ ਨੀ ਡੱਕ ਸਕਦੇ ਤੇ ਮਾਂ ਦੇ ਵਾਲੇ ਬੜੀ ਛੇਤੀ ਹੁੰਦੇ ਜੇ।
ਮੇਰੀ ਗੈਰ ਹਾਰੀ ਜਾਂਦੇ ਆ ਨਾ, ਜੇ ਮੇਰੇ ਸਾਹਮਣੇ ਜਾਣ ਤੇ ਫਿਰ ਤੇ ਗੱਲ ਕੋਈ ਨਹੀਂ।
ਚਲੋ ਜਾਓ ਤੁਸੀਂ ਪੈਸੇ ਪੂਸੇ ਲਾਓ ਤੇ ਮੈਂ ਮਾੜਾ ਝਾੜੂ ਲਾ ਲਾਂ, ਫਿਰ ਚੱਲਦੇ ਆ।
ਚੱਲ ਠੀਕ। ਉਹ ਚੱਲ ਗਏ ਆਪ ਹੀ ਕਹਿਣ ਡਈ ਮੈਂ ਸਵੇਰ ਦੀ ਢੀਕਣ ਡਈ, ਹੁਣ ਇੱਥੇ ਖਲੋ ਗਈ ਤੂੰ।
ਚਲੋ ਚਲੋ
ਚੱਲ ਚੱਲ
ਚਲੋ
ਚਲਾ ਗਾ ਯਾਰ, ਟਾਈਮ ਨਾਲ ਜਾਵਾਂਗੇ, ਟਾਈਮ ਨਾਲ ਆ ਜਾਂਗੇ।
ਚਲੋ ਚਲੋ।
ਆ ਕੀ ਫੜ ਲਿਆ ਵਾ?
ਇਹ ਕੀ ਫੜਨਾ ਵਾ, ਪ੍ਰਭਾਤ ਫੇਰੀ ਨਹੀਂ ਸੱਦੀ ਤੇ ਸਮਾਨ ਵੱਧ ਆ ਗਿਆ ਪਲੇਟਾਂ ਪਲੂਟਾਂ, ਤੇ ਉਹ ਮੈਂ ਕਿਹਾ ਵਾਪਸ ਕਰੀਏ, ਕੀ ਕਰਨਾ ਵਾ ਹੁਣ।
ਹੈਂ? ਆਹੋ ਚੱਲ ਵੇਖ ਲਾ, ਮੈਂ ਕਹਿੰਦਾ ਰਹਿਣ ਦੇਣੀ ਆ ਇਹ।
ਆਹੋ, ਉਹ ਨਹੀਂ ਨਹੀਂ ਖਰਾਬ ਹੋ ਜਾਂਦੀਆਂ ਵਾ, ਸਾਲ ਬਾਅਦ ਤੇ ਫਿਰ ਸੱਦਣੀ ਹੁੰਦੀ ਆ, ਫਿਰ ਨਵੀਆਂ ਲਿਆਵਾਂਗੇ, ਉਹਦੀਆਂ ਤੇ ਵਿਕ ਜਾਣੀਆਂ ਵਾ।
ਚੱਲ ਚੱਲ ਵੇਖ ਲਾ, ਚੱਲ ਮਰਜ਼ੀ ਆ, ਵੇਖ ਲਾ ਤੇਰੀ।
ਚਲੋ।
ਚੱਲ ਠੀਕ ਆ ਜੀ।
ਲੋਹੜੀ ਆ ਗਈ ਆ, ਕੋਈ ਆਇਆ ਨਹੀਂ ਪਿੰਡੋਂ। ਅੱਗੇ ਭਰਾ ਹੁੰਦਾ ਸੀ, ਉਹ ਆਪਣੇ ਟਾਈਮ ਨਾਲ ਹੀ ਆ ਜਾਂਦਾ ਹੁੰਦਾ ਸੀ। ਉੱਦਾਂ ਵੀ ਉਹਨੇ ਫੇਰਾ ਮਾਰ ਜਾਣਾ, ਫਿਰ ਲੋਹੜੀ ਤੇ ਵੀ ਆ ਜਾਣਾ। ਹੁਣ ਐਤਕਾਂ ਵੇਖੋ ਕੀ ਕਰਦਾ ਈ ਮੁੰਡਾ ਭਤੀਆ, ਆਉਂਦਾ ਈ ਕਿ ਨਹੀਂ ਆਉਂਦਾ, ਉਹਦੀ ਮਰਜ਼ੀ ਆ। ਹੁਣ ਸ਼ਾਇਦ ਧਿਆਨ ਰੱਖੇ ਵੀ ਭੂਆ ਵਾ ਸਾਡੀ, ਆ ਹੀ ਜਾਵੇ ਸ਼ਾਇਦ। ਚਲੋ ਵੇਖਦੇ ਹਾਂ, ਉਡੀਕਦੀ ਹਾਂ, ਜੇ ਤੇ ਆ ਜਾਊਗਾ ਤੇ ਵਧੀਆ ਗੱਲ ਆ, ਮਹਾਰਾਜ ਭਲਾ ਕਰੇ ਉਹਨਾਂ ਦਾ, ਜੀਂਦੇ ਵੱਸਦੇ ਰਹਿਣ। ਤੇ ਪਰ ਇਹ ਆ ਵੀ ਜੇ ਨਾ ਫਿਰ ਆਇਆ ਤੇ ਫਿਰ ਆਪ ਜਾਵਾਂਗੀ ਮਗਰੋਂ ਲੋਹੜੀਓਂ, ਫਿਰ ਆ ਜਾ ਕੇ ਪੁ- ਪੁੱਛਾਂਗੀ ਉਹਨਾਂ ਨੂੰ ਵੀ ਪੁੱਤ ਤੁਸੀਂ ਆਏ ਨਹੀਂ, ਮੈਂ ਤਾਂ ਤੁਹਾਨੂੰ ਉਡੀਕਦੀ ਰਹੀ ਹਾਂ, ਤੇ ਤੁਸੀਂ ਆਏ ਕਿਉਂ ਨਹੀਂ ਮੇਰੇ ਕੋਲ, ਹੈਂ? ਅੱਗੇ ਤਾਂ ਤੁਹਾਡਾ ਆ ਜਾਂਦਾ ਹੁੰਦਾ ਸੀ ਡੈਡੀ ਝੱਟ, ਤੇ ਤੁਸੀਂ ਚੇਤਾ ਹੀ ਭੁਲਾ ਲਿਆ ਮੇਰਾ। ਪਹਿਲੀ ਗੱਲ ਤੇ ਇਹ ਆ, ਮੇਰਾ ਖਿਆਲ ਆਉਣਗੇ, ਏਡੀ ਵੀ ਨਹੀਂ ਗੱਲ, ਆਉਣਗੇ ਜ਼ਰੂਰ। ਚਲੋ ਧੀਆਂ ਨੇ ਤੇ ਸੁੱਖ ਹੀ ਮੰਗਣੀ ਆ। ਮਹਾਰਾਜ ਮੈਂ ਤੇ ਆਨੀ ਜੀਂਦੇ ਵੱਸਦੇ ਰਹਿਣ, ਮੈਨੂੰ ਠੰਡੀ ਹਵਾ ਆਏ ਉਹਨਾਂ ਦੀ, ਮੇਰਾ ਪਿੱਛਾ ਵੱਸਦਾ ਰਵੇ, ਰਾਜੀ ਖੁਸ਼ੀ ਰਹਿਣ। ਮਹਾਰਾਜ ਕਿਸੇ ਗੱਲ ਦੀ ਉਹਨਾਂ ਨੂੰ ਘਾਟ ਨਾ ਆਵੇ ਸੱਚੇ ਪਾਤਸ਼ਾਹ। ਧੀਆਂ ਨੂੰ ਤੇ ਪਿੱਛੇ ਨਾ ਹੀ ਪਾ ਗਿਆ, ਪਿਛਲਿਆਂ ਦੇ ਨਾਲ ਹੀ ਧੀਆਂ ਵੱਸਦੀਆਂ ਨੇ, ਭਾਵੇਂ ਬੁੱਢੜੀਆਂ ਵੀ ਹੋ ਜਾਣ ਹਾਂ, ਫਿਰ ਵੀ ਧੀਆਂ ਦਾ ਉਹ- ਉਹੋ ਹੀ ਮਨ ਹੁੰਦਾ ਵਾ ਪੇਕਿਆਂ ਨਾਲ। ਚਲੋ ਉਹਨਾਂ ਨੂੰ ਰੱਬ ਬਹੁਤਾ ਦੇ, ਆ ਜਾਣਗੇ ਤਾਂ ਵੀ ਚੰਗਾ, ਨਾ ਆ ਜਾਣਗੇ ਤਾਂ ਵੀ ਚੰਗਾ, ਕੋਈ ਗੱਲ ਨਹੀਂ, ਅਸੀਂ ਤੇ ਮਾੜਾ ਕਹਿਣਾ ਨਹੀਂ, ਅਸੀਂ ਤੇ ਇਹੋ ਹੀ ਆਖਣਾ ਰੱਬਾ ਜੀਂਦੇ ਵੱਸਦੇ ਰਹਿਣ। ਤੇ ਬਾਕੀ ਇਹ ਆ ਵੀ ਚਲੋ ਗੁਰੂ ਭਲਾ ਕਰੇ ਉਹਨਾਂ ਦਾ।
ਸਫਾਈਆਂ ਕਰ ਲਾਂ ਦਵਾ ਦਵ ਮੈਂ, ਪਤਾ ਨਹੀਂ ਕਿੱਦਣ ਆ ਜਾਣਾ ਮੇਰੇ ਭਰਾ ਭਰਜਾਈ ਨੇ। ਲੋਹੜੀ ਲੈ ਕੇ ਆਉਂਦੇ ਹੀ ਹੋਣੇ ਆ, ਮੇਰੇ ਭਰਾ ਨੂੰ ਬੜਾ ਫਿਕਰ ਹੁੰਦਾ ਵਾ।
ਉਹ ਮੇਰੀ ਗੱਲ ਸੁਣ, ਬੜੀਆਂ ਸਫਾਈਆਂ ਨਹੀਂ ਗੱਲ ਕੀ ਗੱਲ ਵਾ?
ਸਫਾਈਆਂ ਕਰਾਂ ਨਾ, ਤੁਹਾਨੂੰ ਪਤਾ ਨਹੀਂ ਮੇਰੇ ਭਰਾ ਦਾ ਹਰ ਲੋਹੜੀ ਤੇ ਟਾਈਮ ਨਾਲ ਆ ਜਾਂਦਾ ਹੁੰਦਾ ਵਾ, ਤੇ ਮੇਰੀ ਭਰਜਾਈ ਦਾ ਤੁਹਾਨੂੰ ਪਤਾ ਹੀ ਆ ਨਾ, ਉਹਦੀ ਆਦਤ ਵੈ ਵਹਿੰਦੀ ਹੁੰਦੀ ਆ ਵੀ ਕਿਤੇ ਗੰਦ ਤੇ ਨਹੀਂ ਪਿਆ।
ਹੈਂ? ਹੂੰ।
ਜੇ ਕਿਤੇ ਗੰਦ ਪਿਆ ਹੋਵੇ ਤੇ ਫਿਰ ਮੈਨੂੰ ਮਿਹਣਾ ਮਾਰਨ ਵਾਲੀ ਬਣੇ। ਭਰਜਾਈਆਂ ਭਰਜਾਈਆਂ ਹੀ ਹੁੰਦੀਆਂ ਵਾ। ਚੱਲ ਮੈਨੂੰ ਇੰਨਾ ਹੀ ਬੜਾ ਵਾ ਵੀ ਦਿਨ ਵਾਰ ਤੇ ਪਹੁੰਚਦੇ ਆ ਮੇਰੇ ਕੋਲ।
ਮੇਰੀ ਗੱਲ ਸੁਣ, ਤੈਨੂੰ ਆਪਣਿਆਂ ਦਾ ਬੜਾ ਚੇਤਾ ਵਾ ਤੇ ਭੂਆ ਲੋਹੜੀ ਲੈ ਕੇ ਕਿਹਨੇ ਜਾਣਾ ਵਾ?
ਕਿਹੜੀ ਭੂਆ ਦੀ ਲੋਹੜੀ ਲੈ ਕੇ ਜਾਣਾ ਵਾ? ਹੈਂ, ਮੇਰੀ ਗੱਲ ਸੁਣੋ, ਕਬਰਾਂ 'ਚ ਉਹਦੇ ਪੈਰ ਵਾ ਤੇ ਅਜੇ ਵੀ ਲੋਹੜੀ ਦੇਣ ਜਾਣਾ ਉਹਨੂੰ।
ਉਹ ਗੱਲ ਸੁਣ ਲੈ ਮੇਰੀ, ਅੱਗੇ ਤੋਂ ਉਹਦਾ ਭਰਾ ਹੈਗਾ ਸੀ, ਉਹ ਜਾਂਦਾ ਹੁੰਦਾ ਸੀ ਬੜੇ ਚਾਵਾਂ ਨਾਲ, ਠੀਕ ਆ?
ਮੇਰੀ ਸੁਣੋ ਗੱਲ, ਭਰਾ ਹੈ ਹੀ ਨਾ, ਪਹਿਲਾਂ ਪਿਓ ਦਿੰਦਾ ਰਿਹਾ, ਫਿਰ ਭਰਾ ਦਿੰਦਾ ਰਿਹਾ, ਹੁਣ ਗਾੜੀ ਅਸੀਂ ਕਿੰਨੀ ਕੁ ਲੰਮੀ ਰੀਤ ਚਲਾਈ ਜਾਣੀ ਲੋਹੜੀ ਦੀ।
ਉਹ ਮੇਰੀ ਗੱਲ ਸੁਣ ਲੈ ਪਹਿਲੋਂ, ਜਿਹੜੀ ਘਰ ਦੀ ਧੀ ਹੁੰਦੀ ਆ ਨਾ, ਉਹ ਭਾਵੇਂ ਕਿੰਨੀ ਮਰਜ਼ੀ ਬਜ਼ੁਰਗ ਹੋ ਜੇ, ਉਹਨੂੰ ਡੀਕ ਹੁੰਦੀ ਆ ਮਗਰਲਿਆਂ ਦੀ, ਠੀਕ ਆ? ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਕਬਰਾਂ 'ਚ ਉਹਦੀਆਂ ਲੱਤਾਂ ਵਾ, ਉਹ ਵਾ ਜੇ ਆ।
ਐਡੀ ਦੂਰ ਤੋਂ ਉਹਦਾ ਪਿੰਡ ਵਾ, ਕਿੱਥੇ ਜਾਣਾ? ਉਤਰੀ ਧੁੰਦ ਗੋੜੇ ਗੋੜੇ ਪੈਂਦੀ ਆ, ਲੋਹੜੀ ਲੈ ਕੇ ਜਾਣਾ ਇਹਨੇ।
ਉਹ ਮੇਰੀ ਗੱਲ ਸੁਣ, ਮੇਰਾ ਪਿਓ ਸਾਈਕਲ ਤੇ ਚੱਲ ਜਾਂਦਾ ਰਿਹਾ ਹੈਂ। ਹੁਣ ਤੇ- ਹੁਣ ਸਾਧਨ ਇੰਨੇ ਆ ਵੀ ਲੋੜ ਤੋਂ ਵੱਧ, ਠੀਕ ਆ?
ਉਹ ਤੁਹਾਡਾ ਪਿਓ ਸੀ ਨਾ ਫਿਰ।
ਘਰ ਗੱਡੀਆਂ ਖਲੋਤੀਆਂ, ਮੋਟਰਸਾਈਕਲ ਘਰ। ਉਹ ਅਸੀਂ ਕਿਹੜੀਆਂ ਬੱਸਾਂ ਡੀਕਣੀਆਂ ਵਾ? ਤੇਰਾ ਦਿਮਾਗ ਨਹੀਂ ਕੰਮ ਕਰਦਾ?
ਆ ਮੈਨੂੰ ਤੇ ਨਹੀਂ ਜਿਹਾ ਕੰਮ ਤੁਹਾਡਾ ਚੰਗਾ ਲੱਗਣ ਡਿਆ। ਬਥੇਰਾ ਚਿਰ ਦੇਤੀ ਉਹਨੂੰ ਲੋਹੜੀ, ਹੁਣ ਨੀ ਗੀ ਲੋੜ ਕੋਈ ਲੋਹੜੀ ਦੀ।
ਲੋੜੀ ਦੇਤੀ।
ਆ
ਭਰਾ ਭਰਜਾਈ ਨੇ ਆਉਣਾ ਵਾ, ਕਿਤਨਾ ਡਈ ਆ, ਕਿਤਨਾ ਐ ਵਧੀਆ ਵਧੀਆ ਤਰੀਕੇ ਨਾਲ ਚੀਜ਼ਾਂ ਰੱਖਣ ਹੈ। ਉਹ ਵੀ ਇਹ ਘਰ ਦੀ ਧੀ ਸੀ, ਸਮਝੀ ਗੱਲ ਕਿ ਨਹੀਂ? ਮੈਂ ਜਾਣਾ ਹੀ ਜਾਣਾ ਹੀ ਲੋਹੜੀ ਲੈ ਕੇ।
ਅੱਗੇ ਆ ਜਾਂਦੀ ਹੁੰਦੀ ਸੀ ਨਾ, ਹੁਣ ਤਾਂ ਉਹਦੇ ਕੋ ਆਇਆ ਵੀ ਨਹੀਂ ਜਾਂਦਾ, ਹੁਣ ਤੇ ਆਉਣ ਜੋਗੀ ਵੀ ਨਹੀਂ ਰਹੀ, ਤੇ ਲੋਹੜੀ ਕਾਹਦੀ ਉਹਦੀ ਹੁਣ?
ਉਹ ਯਾਰ ਜਿਤਨਾ ਮਰਜੀ ਆ, ਫਿਰ ਵੀ ਢੀਕ ਹੁੰਦੀ ਆ ਮਗਰਲਿਆਂ ਦੀ, ਠੀਕ ਆ?
ਬੁੱਢੀ ਹੋ ਗਈ ਆ, ਉਹਨੂੰ ਅਜੇ ਵੀ ਡੀਕ ਆ ਲੋਹੜੀ ਦੀ।
ਉਹ ਯਾਰ ਹੱਦ ਕਰਨ ਦੀ ਆ ਤੂੰ। ਜਿਤਨਾ ਮਰਜੀ ਆ ਨਾ, ਧੀਆਂ ਭੈਣਾਂ ਵਾਸਤੇ ਪੇਕੇ ਜਿੱਦਾਂ ਮਰਜੀ ਬਜ਼ੁਰਗ ਹੋ ਜਾਣ ਨਾ, ਫਿਰ ਵੀ ਬੜੀ ਖਿੱਚ ਹੁੰਦੀ ਆ ਮਗਰ ਪਾਸੇ ਦੀ।
ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰਦੇ ਰਹਿੰਦੇ ਜੇ।
ਆਪਣੇ ਦਿਮਾਗ ਚੋਂ ਨਾ ਗਲਤ ਫਹਿਮੀ ਕੱਢ ਦੇ, ਤੈਨੂੰ ਮੈਂ ਦੱਸਾਂ ਗੱਲ। ਧੀਆਂ ਜਿੰਨੀਆਂ ਮਰਜ਼ੀ ਬਜ਼ੁਰਗ ਹੋ ਜਾਣ ਨਾ, ਫਿਰ ਵੀ ਮਗਰਲਿਆਂ ਦੀ ਖਿੱਚ ਹੁੰਦੀ ਆ।
ਮੈਨੂੰ ਨਹੀਂ ਸਮਝ ਆਉਂਦੀ ਤੁਹਾਡੀ, ਕੀ ਕਰਦੇ ਫਿਰਦੇ ਜੇ? ਬਹੁਤਾ ਹੇਜੜਾ ਚੜਿਆ ਨਾ ਤੁਹਾਨੂੰ ਭੂਆ ਦਾ। ਜਾਓ ਤੇ ਆਓ ਭੂਆ ਨੂੰ ਪਹਿਲਾਂ ਲੋਹੜੀ। ਮੇਰੀ ਕਿਹੜੀ ਗੱਲ ਆ, ਮੇਰਾ ਭਰਾ ਭਰਜਾਈ ਆਉਣਗੇ ਤੇ ਕੋਈ ਨਹੀਂ, ਮੈਂ ਆਪੇ ਉਹਨਾਂ ਨੂੰ ਚਾਹ ਪਾਣੀ ਪਿਆ ਲੂੰਗੀ। ਜਾਓ ਤੁਸੀਂ, ਭੂਆ ਦੇ ਘਰ ਦੀ ਤੁਹਾਨੂੰ ਬਹੁਤੀ ਖਿੱਚ ਵਾ।
ਤੂੰ ਤੇ ਗੱਲ ਦਾ ਗੁੱਸਾ ਹੀ ਕਰਕੇ ਬਹਿ ਗਈ ਆ, ਇਸ ਤਰ੍ਹਾਂ ਥੋੜਾ ਕਰੀਦਾ ਹੁੰਦਾ ਵਾ, ਠੀਕ ਆ? ਧੀਆਂ ਭੈਣਾਂ ਸਾਰੇ ਬਰਾਬਰ ਹੁੰਦੀਆਂ ਵਾ।
ਤੇ ਮੈਂ ਕਦੋਂ ਬਰਾਬਰ ਨਹੀਂ ਕਹਿਣ ਡਈ? ਮੈਂ ਤੇ ਇੰਨੀ ਗੱਲ ਹੀ ਕਹੀ ਆ ਵੀ ਪਹਿਲਾਂ ਉਹਦਾ ਪਿਓ ਲੋਹੜੀ ਦਿੰਦਾ ਰਿਹਾ, ਮੁੜ ਕੇ ਭਰਾ ਦਿੰਦਾ ਰਿਹਾ ਸਾਰੀ ਉਮਰ, ਹੁਣ ਉਤਰੀ ਰੀਤ ਤੇ ਤੋਰੀ ਰੱਖਣੀ ਆ? ਹੁਣ ਤੇ ਬੁੱਢੀ ਹੋਈ ਮੰਜੇ ਤੇ ਪਈ ਆ ਤੇ ਅਜੇ ਵੀ ਉਹਨੂੰ ਲੋਹੜੀ ਚਾਹੀਦੀ ਆ।
ਉਹ ਮੇਰੀ ਗੱਲ ਸੁਣ ਲਾ, ਜਿੰਨਾ ਚਿਰ ਮੈਂ ਜੀਂਦਾ ਵਾਂ ਨਾ, ਹੁਣ ਲੋਹੜੀ ਤੇ ਜਾਊਗੀ ਇਸ ਤਰ੍ਹਾਂ ਹੀ, ਭਾਵੇਂ ਤੂੰ ਔਖੀ ਹੋ ਤੇ ਭਾਵੇਂ ਸੌਖੀ ਹੋ।
ਆਹ ਵੇਖੋ, ਮੇਰੇ ਨਾਲ ਘੁਲੋ ਨਾ, ਜਾਓ ਹੁਣੇ ਜਾਓ, ਲਿਆਓ ਸਾਰਾ ਸਮਾਨ ਤੇ ਦਿਆਓ ਭੂਆ ਆਪਣੀ ਲੋਹੜੀ।
ਲੋਹੜੀ ਦੇ ਆ, ਉਹ ਇੱਥੇ ਕਰਦੀ ਕੀ ਫਿਰਦੀ ਆ ਹੈਂ? ਆਪਣੇ ਆਉਣ ਤੇ ਵੀਹ ਗੱਲਾਂ ਐਉਂ ਆ ਤੇ ਫਲਾਣ ਵਾ ਤੇ ਧੀਂਗ ਆ, ਕਈ ਸਾਫ ਸਫਾਈਆਂ ਹੈ, ਤੇ ਭੂਆ ਦਾ ਨਾਂ ਲਿਆ ਤੇ ਕਿਤਨਾ ਔਖੀ ਹੋਈ ਆ ਹੈ। ਵੇਖੋ ਦਿਮਾਗ ਦੀ ਗੱਲ ਹੈ, ਉਹਨਾਂ ਨੂੰ ਕਹਿੰਦੇ ਮਿਲਣਾ ਵਾ। ਅੱਜ ਅਸੀਂ ਨਾ ਗਏ, ਕੱਲ ਉਹਨੇ ਵੀ ਕਿੱਥੋਂ ਆਉਣਾ ਮੁੜ ਕੇ? ਏਦਾਂ ਰਿਸ਼ਤੇਦਾਰੀ ਖਤਮ ਹੁੰਦੀ ਨਹੀਂ ਹੋ ਜਾਂਦੀ ਆ। ਹੱਦ ਹੋਈ ਜਨਾਨੀ ਵਾਲੀ ਯਾਰ ਗੱਲ।
ਪਤਾ ਨਹੀਂ ਅੱਜ ਕਾਂ ਡਿਆ ਬੋਲਣ ਕੋਠੇ ਤੇ। ਸ਼ਾਇਦ ਮਹਾਰਾਜ ਸੁੱਖ ਰੱਖੇ, ਸ਼ਾਇਦ ਮੇਰਾ ਭਤੀਜਾ ਆ ਹੀ ਜਾਵੇ। ਮੈਨੂੰ ਜਾਪਦਾ ਵਾ ਵੀ ਆਊਗਾ ਅੱਜ ਜ਼ਰੂਰ, ਲੋਹੜੀ ਲੈ ਕੇ ਆਊਗਾ। ਉਹਨਾਂ ਨੂੰ ਫਿਕਰ ਆ ਭੂਆ ਦਾ, ਫਿਰ ਵੀ ਐਡੀ ਨਹੀਂ ਗੱਲ ਹੈਗੀ। ਮੈਂ ਤੇ ਆਪਣੇ ਮਨ 'ਚ ਐਵੇਂ ਸੋਚਣ ਡਈ ਆ ਵੀ ਖਰੇ ਆਉਣਾ ਕਿ ਨਹੀਂ ਆਉਣਾ, ਆਏਗਾ ਜ਼ਰੂਰ। ਚੱਲ ਇੱਦਾਂ ਕਰਨੀ ਆ, ਦੁਕਾਨ ਤੇ ਜਾ ਕੇ ਤੇ ਖਾਣ ਪੀਣ ਵਾਲਾ ਸਮਾਨ ਲਿਆ ਕੇ ਤੇ ਰੱਖਾਂ। ਆਏਗਾ ਤੇ ਆਉਂਦੇ ਨੂੰ ਉਹਦੇ ਗਾੜੀ ਰੱਖਾਂਗੀ, ਚਾਹ ਪਾਣੀ ਪਿਆਲਾਂਗੀ। ਤੇ ਚਲੋ ਉਹਨੂੰ ਵੀ ਹੋਏਗਾ ਵੀ ਭੂਆ ਨੇ ਮੇਰਾ ਚਾਅ ਕੀਤਾ। ਜੇ ਉਹ ਕਰਨ ਡਏ ਆ ਮੇਰਾ ਤਾਂ ਮੈਂ ਵੀ ਤਾਂ ਕਰਨਾ, ਮੈਨੂੰ ਵੀ ਤਾਂ ਕਰਨਾ ਚਾਹੀਦਾ ਹੀ ਆ ਨਾ।
ਆਹੋ, ਚਲੋ ਕੋਈ ਗੱਲ ਨਹੀਂ, ਜਾਂਦੀ ਹਾਂ ਤੇ ਲਿਆਉਂਦੀ ਹਾਂ ਸਮਾਨ, ਲਿਆ ਕੇ ਰੱਖਦੀ ਹਾਂ ਸਭ ਕੁਛ ਖਾਣ ਪੀਣ ਵਾਲਾ। ਸ਼ੁਕਰ ਆ ਮਹਾਰਾਜ ਭਲਾ ਕਰੇ, ਆ ਜਾਏਗਾ ਤੇ ਵਧੀਆ ਵਾ, ਮੇਰੇ ਵੀ ਦਿਲ ਨੂੰ ਠੰਡ ਪੈ ਜਾਏਗੀ।
ਮੰਮੀ ਕੀ ਕਰਨ ਡੇ ਜੇ?
ਕਰਨਾ ਪੁੱਤ ਕੀ ਆ, ਸਫਾਈ ਕਰਨ ਡਈ ਆ, ਸਵੇਰ ਦੀ ਲੱਗੀ ਆ।
ਮੈਂ ਕਿਹਾ ਮੈਂ ਗੁੱਡੇ ਟਾਉਣ ਗਿਆ ਨਾ ਵਾ ਘਰ, ਉਹਦਾ ਮਾਮਾ ਲੋਹੜੀ ਲੈ ਕੇ ਆਇਆ ਸੀਗਾ।
ਆਹੋ। ਨਵ ਦਾ ਮਾਮਾ?
ਆਹੋ।
ਅੱਛਾ, ਤੇ ਪੁੱਤ ਆਉਣਾ ਹੀ ਆ।
ਲੈ ਵੀ ਅਏ ਡਿੱਗੀ ਭਰ ਕੇ ਲੈਂਦੀ ਗੱਡੀ ਸਮਾਨ ਸਾਰਾ ਉਹਨੇ, ਇੰਨੀਆਂ ਡੋਡੀਆਂ ਰੇੜੀਆਂ ਕਿਤੇ ਪਾਂ ਲੱਗੇ ਉੱਥੇ।
ਅੱਛਾ। ਅੱਛਾ ਅੱਛਾ।
ਆਹੋ, ਬੜਾ ਖੁਸ਼ ਸੀਗਾ ਮੇਰਾ ਮਾਮਾ ਆਇਆ ਵਾ।
ਆਹੋ, ਤੇ ਖੁਸ਼ ਤੇ ਹੋਣਾ ਸੀਗਾ, ਲੋਹੜੀ ਜੋ ਆ ਗਈ ਫਿਰ।
ਆਹੋ।
ਹੈਂ?
ਤੇ ਮੈਨੂੰ ਇਹ ਦੱਸ ਵੀ ਸਾਡੇ ਮਾਮੇ ਨੇ ਕਿੱਦਣ ਆਉਣਾ ਵਾ?
ਤੁਹਾਡਾ ਮਾਮਾ ਵੀ ਆਉਂਦਾ ਹੀ ਹੋਣਾ ਵਾ। ਤੁਹਾਡੇ ਮਾਮੇ ਨੂੰ ਪਹਿਲਾਂ ਹੀ ਫਿਕਰ ਹੁੰਦਾ ਆਪਣੀ ਭੈਣ ਦਾ, ਹੈਂ? ਇਸੇ ਕਰਕੇ ਤੇ ਪੁੱਤ ਸਫਾਈਆਂ ਕਰਨ ਡਈ ਆ ਸਵੇਰ ਦੀ।
ਭੈਣ ਦਾ ਫਿਕਰ ਤੇ ਅਜੇ ਤੱਕ ਆਇਆ ਤਾਂ ਨਹੀਂਗਾ।
ਵੀ ਆ ਜਾਂਦਾ ਵਾ, ਕੋਈ ਨੀ, ਜੇ ਲੋਹੜੀ 'ਚ ਹੈਗੇ ਆ ਦਿਨ, ਠੀਕ ਆ ਨਾ?
ਅੱਛਾ, ਆਹੋ ਉਹ ਤੇ ਹੈਗੇ ਆ।
ਲੋਹੜੀ ਤੋਂ ਪਹਿਲਾਂ ਪਹਿਲਾਂ ਹੀ ਆਉਣਾ ਵਾ, ਆਪੇ ਆ ਜਾਊਗਾ, ਕੋਈ ਗੱਲ ਨਹੀਂ। ਹੋਰ ਵੀ ਬਥੇਰੇ ਕੰਮ ਹੁੰਦੇ ਨਿੱਕੇ ਮੋਟੇ ਘਰਾਂ ਦੇ, ਕੋਈ ਨਹੀਂ, ਆਉਣਾ ਹੀ ਆ ਮੇਰੇ ਵੀਰ ਨੇ, ਆ ਜਾਊਗਾ ਆਪੇ।
ਯਾਰ ਸਾਡੀ ਤੇ ਕੋਈ ਭੂਆ ਹੈ ਨਹੀਂ, ਨਾ ਕੋਈ ਭੈਣ ਆ ਵੱਡੀ, ਇਹਨੂੰ ਲੋਹੜੀ ਦੇਣ ਜਾਣਾ ਸੀ। ਇਹ ਤੇ ਬੜਾ ਚਾਅ ਹੁੰਦਾ ਇਹ ਕੰਮਾਂ ਦਾ।
ਤੁਹਾਡੀ ਤੇ ਹੈ ਨਹੀਂ ਕੋਈ ਭੂਆ ਤੇ ਨਾ ਭੈਣ, ਤੇਰੇ ਪਿਓ ਦੀ ਜੋ ਭੂਆ ਹੈਗੀ ਆ।
ਆਹੋ ਸੱਚ ਓਏ, ਉਹਦੇ ਬਜ਼ੁਰਗ ਜੀ ਆ।
ਆਹੋ, ਆਉਂਦੀ ਨਹੀਂ ਹੁੰਦੀ?
ਉਹ ਬੜੀ ਚੰਗੀ ਹੈ ਲੈ ਵੀ।
ਦਸ ਦਸ ਦਿਨ ਰਹਿ ਕੇ ਜਾਂਦੀ ਹੁੰਦੀ ਆ।
ਆਹੋ ਆਹੋ, ਮੇਰਾ ਇਰਾਦਾ ਵਾ ਮੇਰਾ ਇਰਾਦਾ ਵਾ ਫੇਰ ਲੈ ਆਵਾਂ ਦਸ ਕੁ ਦਿਨ, ਵਾਹਵਾ ਜੀ ਲੱਗਾ ਰਹਿੰਦਾ ਯਾਰ, ਗੱਲਾਂ ਬਾਤਾਂ ਕਰਦੇ ਰਹੀਦਾ ਵਾ।
ਘਰੋਂ ਨਾ ਮਾੜੀ ਆ, ਮਾੜੀ ਆ। ਗੋਡੇ ਗੋਡੇ ਠੰਡ ਪੈਣ ਡਈ ਆ, ਹੈਂ? ਜੇ ਕੁਛ ਹੋ ਗਿਆ ਤੇ ਕਹਿਣਾ ਉਹਨਾਂ ਨੇ ਮਾਰ ਛੱਡੀ। ਰਹਿਣ ਦੇ ਤੂੰ ਉੱਥੇ ਹੀ ਉਹਨੂੰ।
ਉਹ ਨਾਲੇ ਮੰਮੀ ਲੋਹੜੀ ਦੇਣ ਜਾਣਾ ਭੂਆ ਨੂੰ ਫਿਰ?
ਅੱਗੇ ਤੇਰਾ ਪਿਓ ਇਸੇ ਗੱਲੋਂ ਮੇਰੇ ਨਾਲ ਕਪੱਤ ਕਰਨ ਡਿਆ ਸੀਗਾ। ਹੁਣ ਬੁੱਢੀ ਉਹ ਹੋ ਗਈ, ਹੁਣ ਉਹਦੀ ਕਾਹਦੀ ਲੋੜੀ ਆ?
ਕਪਾਤ ਵਾਲੀ ਕਿਹੜੀ ਗੱਲ ਵਾ ਇਹਦੇ ਵਿੱਚ? ਜਾਣਾ ਨੀਗਾ, ਮਗਰ ਭਰਾ ਹੀ ਜਾਂਦੇ ਹੁੰਦੇ ਆ।
ਆ ਤੇ ਪਿਓ ਪੁੱਤਾਂ ਦਾ ਦਿਮਾਗ ਖਰਾਬ ਹੋ ਗਿਆ ਵਾ, ਹੈਂ? ਹੁਣ ਉਹ ਬੁੱਢੜੀ ਹੋ ਗਈ ਆ ਤੇ ਅਜੇ ਵੀ ਉਹਦੀ ਲੋਹੜੀ ਚਾਹੀਦੀ ਆ।
ਉਡੀਕ ਹੁੰਦੀ ਆ ਸਾਰਿਆਂ ਨੂੰ।
ਹੂੰ।
ਜਿੱਦਾਂ ਤੂੰ ਉਡੀਕਣ ਡਈ ਆ ਨਾ ਮੰਮੀ, ਉਦਾਂ ਭੂਆ ਉਡੀਕਣ ਡਈ ਹੋਣੀ ਆ।
ਆਹੋ।
ਉਹਨੇ ਕਹਿਣਾ ਭਰਾ ਮੇਰਾ ਹੈ ਨੀਗਾ ਤੇ ਹੁਣ ਅੱਗੇ ਮੁੰਡੇ ਵੀ ਨਹੀਂ ਆਉਂਦੇ।
ਜੇ ਵੇਖਾਂ ਹਾਂ ਕਿੱਡਾ ਹੇਜ ਚੜਿਆ ਇਹਨਾਂ ਨੂੰ ਭੂਆ ਦਾ। ਜਾਓ ਭਰ ਲਓ ਬੋਰਾ।
ਮੈਨੂੰ ਤਾਂ ਪਤਾ ਹੀ ਹੋਣ ਲੱਗਾ, ਮੈਂ ਜਾ ਕੇ ਕਰਕੇ ਨਾ ਸਲਾਹ ਤੇ ਲੈ ਕੇ ਜਾਂਦੇ ਪੂਰਾ ਭਰ ਕੇ ਖਾਣਾ ਹੁਣ ਵੇਖੀ ਸਹੀ।
ਜਾਓ ਜਾਓ, ਬੋਰਾ ਭਰ ਲਓ ਤੇ ਲੈ ਜਾਓ ਭੂਆ ਕੋਲ ਲੋਹੜੀ।
ਆ ਜਾਂਦੇ ਸਵੇਰੇ ਹੀ ਬੋਰਾ ਭਰ ਕੇ।
ਹੋਰ ਆਇਆ ਵਾ, ਅੱਗੇ ਪਿਓ ਨਹੀਂ ਮਾਣ, ਹੁਣ ਪੁੱਤ ਆ ਗਿਆ ਵਾ। ਅਖੇ ਭੂਆ ਦੀ ਲੋਹੜੀ ਦੇ ਆਈਏ। ਦੇ ਆਓ ਭੂਆ ਨੂੰ ਲੋਹੜੀ, ਜਿਹੜੀ ਭੂਆ ਨੇ ਤੁਹਾਨੂੰ ਪਿੰਨੀਆਂ ਦੇਣੀਆਂ ਵਾ।
ਰਮਨ, ਸਵੇਰੇ ਭੈਣ ਨੂੰ ਜਾ ਕੇ ਲੋਹੜੀ ਨਾ ਦੇਈਏ?
ਹਾਂਜੀ। ਲੋਹੜੀ ਦੇ ਆਈਏ? ਭੈਣ ਨੂੰ ਕਾਹਦੀ ਲੋਹੜੀ ਦੇਣੀ ਆ? ਤੁਹਾਨੂੰ ਪਤਾ ਤਾਂ ਹੈਗਾ ਵਾ ਕੁੜੀ ਵਿਆਹੀ ਨੂੰ ਆਪਣਾ ਕਿੰਨਾ ਕੁ ਚਿਰ ਹੋਇਆ ਵਾ। ਲੋਹੜੀ ਪਹਿਲਾਂ ਉਹਦੀ ਬਣਦੀ ਆ। ਮੈਂ ਤਾਂ ਆਪਣੀ ਧੀ ਨੂੰ ਪਹਿਲਾਂ ਸੁੱਖ ਸੁੱਖ ਨਾਲ ਲੋਹੜੀ ਦੇ ਕੇ ਆਉਣੀ ਆ।
ਚੱਲ ਉੱਥੇ ਵੀ ਦੇ ਆਵਾਂਗੇ ਤੇ ਉੱਥੇ ਹਰ ਸਾਲ ਹੀ ਜਾਈਦਾ ਵਾ।
ਹਰ ਸਾਲ ਜਾਈਦਾ ਵਾ ਨਾ, ਤੇ ਸਾਰੀ ਉਮਰ ਦਾ ਠੇਕਾ ਨਹੀਂ ਲਿਆ ਵੀ ਲੋਹੜੀ ਦੇਣੀ ਹੁੰਦੀ ਆ। ਹੋਰ ਬਥੇਰੇ ਦੇਣ ਵਾਰ ਆਈਦੇ ਆਉਂਦੇ ਆ, ਜਦੋਂ ਜਾਈਏ ਨਾ ਉਦੋਂ ਦੇ ਕੇ ਹੀ ਆਈਦਾ ਕੁਝ ਨਾ ਕੁਝ। ਖਾਲੀ ਹੱਥੀਂ ਅਜੇ ਤੱਕ ਕਦੀ ਨਹੀਂ ਆਈ। ਮਹੀਨੇ ਦੋ ਹੀ ਮਹੀਨੇ ਤੇ ਤੁਰੇ ਰਹੀਦਾ ਤੇ ਲੋਹੜੀ ਅਜੇ ਇੱਕ ਪਾਸੇ ਰਹਿ ਗਈ ਆ।
ਰਮਨ, ਤਿਉਹਾਰ ਤੇ ਤਿਉਹਾਰ ਹੀ ਆ।
ਫੇਰ ਤੇ ਆ ਰਿਹਾ ਤੇ
ਤੇ ਫਿਰ ਜਾਣਾ ਨਹੀਂ ਉਹਦੇ ਕੋਲ?
ਉਹਦੇ ਤਾਂ ਹੁਣ ਬੱਚੇ ਵੀ ਵਿਆਹੇ ਗਏ ਆ, ਕਾਹਦੀਆਂ ਲੋਹੜੀਆਂ ਹੁਣ ਤੇ ਉਹਦੀਆਂ ਨੌਵਾਂ ਪੁੱਤਾਂ ਦੀਆਂ ਲੋਹੜੀਆਂ ਆਉਣ ਗਾੜੀ।
ਮੇਰੀ ਗੱਲ ਸੁਣ, ਭਾਵੇਂ ਉਹਦੇ ਬੱਚੇ ਵਿਆਹੇ ਗਏ ਆ, ਜਿੱਦਾਂ ਮਰਜ਼ੀ ਆ, ਤੈਨੂੰ ਮੈਂ ਇੱਕ ਵਾਰੀ ਕਹਿ ਤਾ ਨਾ ਵੀ ਜਾਣਾ ਉਹਦੀ ਲੋਹੜੀ ਲੈ ਕੇ ਤੇ ਜਾਣਾ ਬਸ, ਕੁੜੀ ਕੋ ਬਾਅਦ ਚ ਚੱਲ ਜਾਂਗੇ।
ਮੈਂ ਤਾਂ ਪਹਿਲਾਂ ਆਪਣੀ ਕੁੜੀ ਕੋ ਜਾਣਾ ਜੇ ਤੇ ਫੇਰ ਉਹਦਾ ਵੇਖਾਂਗੇ। ਤੁਸੀਂ ਇਹ ਗੱਲ ਕਿੱਦਾਂ ਕਹਿਤੀ? ਆਪਣੀ ਧੀ ਵੱਲ ਵੇਖੋ, ਧੀ ਵਸਾਉਣੀ ਆ ਕਿ ਨਹੀਂ ਵਸਾਉਣੀ?
ਧੀ ਵੀ ਵਸਾਉਣੀ ਆ ਤੇ ਭੈਣ ਵੀ ਵਸਾਉਣੀ ਆ।
ਭੈਣ ਵੱਲ ਬਾਅਦ ਚ ਜਾਣਾ ਜੇ, ਪਹਿਲਾਂ ਮੈਂ ਆਪਣੀ ਕੁੜੀ ਵੱਲ ਜਾਣਾ। ਮੇਰੇ ਨਾਲ ਸ਼ਹਿਰ ਚੱਲੋ, ਮੈਂ ਲੀੜਾ ਕੱਪੜਾ ਲੈ ਕੇ ਆਉਣਾ ਵਾ।
ਨਹੀਂ ਤੇ ਭੈਣ ਦਾ ਪਿੰਡ ਲੰਘ ਕੇ ਫੇਰ ਅਗਲੇ ਪਾਸੇ ਜਾਣਾ ਕੁੜੀ ਕੋ।
ਜਿੱਥੇ ਜਾਣਾ ਵਾ ਨਾ, ਜਿੱਥੇ ਮੈਂ ਕਹਿਣ ਡਈ ਆ, ਮੈਂ ਉੱਥੇ ਹੀ ਪਹਿਲਾਂ ਜਾਣਾ ਵਾ, ਭੈਣ ਕੋ ਬਾਅਦ ਚ ਵੇਖਾਂਗੇ, ਦੇ ਆਵਾਂਗੇ ਭੈਣ ਕੋ ਵੀ।
ਤੇ ਫਿਰ ਰਹਿਣ ਦੇ, ਦੋਵਾਂ ਨੂੰ ਰਹਿਣ ਦੇ ਜਿਹਨੇ
ਕਿਉਂ ਦੋਵਾਂ ਨੂੰ ਰਹਿਣ ਦੇ? ਮੈਂ ਤਾਂ ਕੁੜੀ ਕੋ ਜਾਣਾ ਪਹਿਲਾਂ।
ਕੁੜੀ ਕੋ ਜਾਣਾ ਤੂੰ ਇੱਥੇ।
ਰਹਿਣ ਦੇ ਦੋਵਾਂ ਕੋ। ਸਾਰੀ ਉਮਰ ਭੈਣ ਨੇ ਸਿਰ ਤੇ ਚੁੱਕ ਛੜਿਆ, ਭੈਣ ਦੀ ਲੋਹੜੀ, ਭੈਣ ਦੀ ਲੋਹੜੀ। ਆਪਣੀ ਧੀ ਦਾ ਨੀ ਚੇਤਾ ਵੀ ਉਹਨੂੰ ਵੀ ਦੇ ਕੇ ਆਉਣੀ ਆ?
ਉਹ ਧੀ ਤਾਂ ਹੁਣ ਵਿਆਹੀ ਆ।
ਧੀ ਹੁਣ ਵਿਆਹੀ ਆ ਨਾ, ਤੇ ਜਦੋਂ ਵਿਆਹ ਕਰੀਏ ਨਾ, ਉਦੋਂ ਸਹੁਰੇ ਪਰਿਵਾਰ ਵਿੱਚ ਵਿਚਰਨਾ ਬੜਾ ਔਖਾ ਹੁੰਦਾ ਵਾ। ਉਹਦੀ ਸੱਸ ਕੀ ਕਹੂਗੀ?
ਨਹੀਂ, ਅਸੀਂ ਦੱਸ ਕੇ ਜਾਣਾ ਵੀ ਪਹਿਲਾਂ ਅਸੀਂ ਭੈਣ ਕੋ ਗਏ ਤੇ ਬਾਅਦ ਚ ਤੁਹਾਡੇ ਕੋ ਆਏ ਆ।
ਨਹੀਂ, ਭੈਣ ਦਾ ਤੁਹਾਨੂੰ ਫਿਕਰ ਪੈ ਗਿਆ ਵਾ। ਮੈਂ ਪਹਿਲਾਂ ਕੁੜੀ ਕੋ ਜਾਣਾ ਜੇ, ਜੋ ਮਰਜ਼ੀ ਹੋ ਜੇ।
ਚੱਲ ਵੇਖ ਲਾਂਗੇ ਫਿਰ।
ਵੇਖ ਕੀ ਲਵਾਂਗੇ?
ਜਾਣਾ ਤੂੰ ਉੱਥੇ।
ਸਵੇਰੇ ਮੇਰੇ ਨਾਲ ਸ਼ਹਿਰ ਚੱਲੋ, ਪਹਿਲਾਂ ਕੱਪੜੇ ਲਿਆਉਣੇ ਆ, ਫਿਰ ਲੈ ਕੇ ਜਾਣੇ ਉੱਥੇ।
ਤੇ ਜਿੱਦਾਂ ਦੇ ਕੱਪੜੇ ਤੂੰ ਕੁੜੀ ਵਾਸਤੇ ਲੈਣੇ, ਇਦਾਂ ਦੇ ਭੈਣ ਵਾਸਤੇ ਲੈ ਲਾ।
ਕੋਈ ਨਹੀਂ, ਜਦੋਂ ਭੈਣ ਕੋ ਜਾਵਾਂਗੇ ਭੈਣ ਦੇ ਲੈ ਲਾਂਗੇ, ਪਹਿਲਾਂ ਕੁੜੀ ਦੇ ਲੈ ਕੇ ਆਈਏ। ਸਾਰੇ ਪਰਿਵਾਰ ਦੇ ਕੱਪੜੇ ਲੈਣੇ ਆ ਨਾ। ਭੈਣ ਨੂੰ ਹੁਣ ਕੱਪੜੇ ਦੇਈ ਜਾਣੇ ਆ, ਦੇ ਆਇਓ ਪੰਜ ਸੌ ਰੁਪਈਆ, ਨਾਲ ਡੋਡੀਆਂ ਲੈ ਜਾਓ, ਰੇੜੀਆਂ ਲੈ ਜਾਓ, ਹੋਰ ਕੀ ਖੜਨਾ ਉਹਦੇ ਲਈ?
ਗੱਲ ਵਾ ਰਮਨ, ਜਿੰਨਾ ਚਿਰ ਉਹ ਹੈਗੀਆਂ ਓਨਾ ਚਿਰ ਤੇ ਉਹਨੂੰ ਦੇਣਾ ਹੀ ਦੇਣਾ, ਤੈਨੂੰ ਮੈਂ ਦੱਸਦਾ ਸਿੱਧੀ ਗੱਲ।
ਤੇ ਫਿਰ ਆਪਣੀਆਂ ਮਰਜ਼ੀਆਂ ਕਰੋ, ਜਾਓ ਜਾ ਕੇ ਬਣਾ ਲਿਆਓ।
ਤੇ ਫਿਰ ਮੈਂ ਕਰ ਲੂੰਗਾ ਮਰਜ਼ੀ ਤੇ ਆ ਗਿਆ ਨਾ।
ਕਰ ਲੂੰਗਾ ਮੈਂ ਆਪਣੀ ਮਰਜ਼ੀ ਤੇ ਆ ਗਿਆ ਤੇ। ਤੁਸੀਂ ਇੱਕ ਵਾਰ ਇਹ ਗੱਲ ਨਹੀਂ ਕਹੀ ਵੀ ਧੀ ਦੀ ਲੋਹੜੀ ਆ ਤੇ ਕੋਈ ਗੱਲ ਨਹੀਂ, ਜਾ ਕੇ ਤੇ ਦੇ ਆਈਏ।
ਉਹ ਮੈਂ ਤੈਨੂੰ ਇਹ ਕਦੋਂ ਕਹਿਣ ਡਿਆ ਵੀ ਨਹੀਂ ਜਾਣਾ? ਮੈਂ ਕਹਿੰਦਾ ਵੀ ਦੋਵਾਂ ਦੀ ਲੈ ਚੱਲਦੇ ਆ, ਪਹਿਲਾਂ ਭੈਣ ਨੂੰ ਦੇ ਜਾਂਗੇ ਤੇ ਗਾੜੀ ਮੁੜ ਕੇ ਦੇਵਾਂਗੇ।
ਤੇ ਇੱਕੋ ਦਿਨ ਦੇ ਵਿੱਚ ਇੰਨੇ ਥਾਂ ਨਿਕਲਦੇ ਆ? ਹੁਣ ਨਵੇਂ ਸਮੇਂ ਥਾਂ ਜਾਣਾ ਹੋਵੇ ਨਾ, ਚਾਹ ਪਾਣੀ ਵੀ ਪਿਆਲਣਾ ਨਾ, ਰੋਟੀ ਪਾਣੀ ਵੀ ਖਵਾ ਲੈਣਾ, ਉੱਥੇ ਹੱਥ ਲਾ ਕੇ ਮੁੜਨਾ ਵਾ।
ਚੱਲ ਭੈਣ ਦੇ ਘਰੋਂ ਚਾਹ ਪੀ ਕੇ ਤੇ ਇੱਥੋਂ ਗਾਂਹ ਚੱਲ ਜਾਂਗੇ ਫਿਰ।
ਨਹੀਂ, ਮੈਂ ਇੱਕ ਦਿਨ ਉੱਥੇ ਜਾਣਾ ਤੇ ਇੱਕ ਦਿਨ ਉੱਥੇ ਜਾਵਾਂਗਾ, ਇੱਕੋ ਦਿਨ 'ਚ ਦੋ ਵਾਂਡੇ ਨਿਕਲਦੇ।
ਤੇ ਫਿਰ ਇਦਾਂ ਕਰ ਵੀ ਸਮਾਨ ਇਕੱਠਾ ਲਿਆ ਕੇ ਰੱਖ ਲੈਨੇ ਆ, ਪਹਿਲਾਂ ਕੁੜੀ ਕੋ ਹੁੰਦੇ ਆ ਤੇ ਫਿਰ ਇੱਧਰ ਚੱਲ ਜਾਂਗੇ।
ਕੋਈ ਗੱਲ ਨਹੀਂ, ਵੇਖ ਲਾਂਗੇ ਜਦੋਂ ਜਾਵਾਂਗੇ। ਸਵੇਰੇ ਤਿਆਰ ਹੋ ਜਾਓ ਟਾਈਮ ਦੇ ਨਾਲ ਤੇ ਮੈਂ ਸ਼ਹਿਰ ਜਾਣਾਗੀ। ਨਾਲ ਕੁੜੀ ਦਾ ਕੱਪੜੇ ਬਣਾਉਣੇ ਆ, ਨਾਲ ਉਹਦੀ ਸੱਸ ਦੇ ਬਣਾਉਣੇ ਆ, ਨਾਲ ਪ੍ਰਾਹੁਣੇ ਦੇ ਬਣਾਉਣੇ ਆ, ਸਹੁਰੇ ਦੇ ਬਣਾਉਣੇ ਆ।
ਆਹੋ ਚੱਲ। ਉਹਨਾਂ ਦੇ ਸਾਰੇ ਟੱਬਰ ਦੇ ਖਾਂਡੇ ਆ।
ਪਹਿਲੀ ਲੋਹੜੀ ਆ ਤੇ ਖੜਨੇ ਨਹੀਂਗੇ, ਸਾਣ ਕਰਨਾ। ਜੇ ਤੁਸੀਂ ਪਿਓ ਜੇ, ਭੈਣ ਦਾ ਤੁਹਾਨੂੰ ਆਉਣ ਡਿਆ ਵਾ ਤੇ ਭੈਣ ਨੂੰ ਲੋਹੜੀ ਦੇ ਕੇ ਆਉਣੀ, ਤੇ ਧੀ ਦਾ ਤੁਹਾਨੂੰ ਮਾਸਾ ਫਿਕਰ ਨਹੀਂ। ਤੁਹਾਨੂੰ ਤੇ ਆਪ ਕਹਿਣਾ ਚਾਹੀਦਾ ਸੀ ਵੀ ਚੱਲ ਮੇਰੇ ਨਾਲ ਤੇ ਲੀੜਾ ਕੱਪੜਾ ਬਣਾ ਲਿਆਈਏ। ਇੱਕ ਵਾਰ ਨਹੀਂ ਤੁਸੀਂ ਸੋਚਿਆ, ਉੱਤੋਂ ਆਣ ਕੇ ਹੋਰ ਭੈਣ ਨੂੰ ਲੋਹੜੀ ਦੇ ਆਈਏ, ਭੈਣ ਨੂੰ ਲੋਹੜੀ ਦੇ ਆਈਏ। ਭੈਣ ਦਾ ਤਾਂ ਕੰਮ ਸਾਰੀ ਉਮਰ ਮੁੱਕਣਾ ਹੀ ਨਹੀਂਗਾ।
ਉਹ ਰਮਨ, ਹਰ ਸਾਲ ਦਈਦਾ, ਉਦੋਂ ਤੂੰ ਬੋਲੀ ਨਹੀਂ, ਹੁਣ ਆਹ ਕੁੜੀ ਦੀ ਲੋਹੜੀ ਕਰਕੇ ਤੂੰ ਡੈ ਪਈ ਬੋਲਣ।
ਕੀ ਮੈਂ ਬੋਲੀ ਆ ਲੋਹੜੀ ਕਰਕੇ?
ਹਾਂ।
ਮੈਂ ਪਹਿਲਾਂ ਕੁੜੀ ਕੋ ਜਾਣਾ ਵਾ, ਫੇਰ ਚਲ ਜਾਂਗੇ ਤੁਹਾਡੀ ਭੈਣ ਕੋ ਵੀ, ਜੇ ਨਹੀਂ ਮੇਰਾ ਖਹਿੜਾ ਛੱਡਦੇ ਤੇ। ਉਹਦਾ ਕਰਕੇ ਤਾਂ ਘਰ ਵਿੱਚ ਕਪੱਤ ਪਾਉਣਾ ਹੀ ਹੁੰਦਾ ਵਾ।
ਤੇ ਪਹਿਲੋਂ ਭੈਣ ਦਾ ਪਿੰਡ ਲੰਘ ਕੇ ਜਾਣਾ ਵਾ, ਪਹਿਲੋਂ ਭੈਣ ਨੂੰ ਫੜਾ ਜਾਂਦੇ ਆ।
ਮੈਂ ਭੈਣ ਕੋ ਬਾਅਦ ਚ ਜਾਣਾ ਜੇ, ਪਹਿਲਾਂ ਮੈਂ ਆਪਣੀ ਧੀ ਕੋ ਜਾਣਾ ਵਾ। ਮੇਰੀ ਗੱਲ ਸੁਣ ਲਓ ਇੱਕ।
ਤੇ ਮੇਰੀ ਗੱਲ ਸੁਣ ਲੈ, ਜੇ ਤੂੰ ਕੁੜੀ ਦੇ ਸਾਰੇ ਟੱਬਰ ਤੇ ਬਣਾਉਣੇ ਆ ਨਾ, ਤੇ ਭੈਣ ਦਾ ਸੂਟ ਵੀ ਖੜਨਾ ਹੀ, ਬਸ ਸਿੱਧੀ ਗੱਲ ਹੀ।
ਭੈਣ ਦਾ ਕੋਈ ਨਹੀਂ, ਲੈ ਲਾਂਗੇ ਉੱਥੇ ਗਰਮ ਸੂਟ।
ਰਮਨ, ਗਰਮ ਸੂਟ ਨਹੀਂ ਲੈਣਾ, ਚੰਗਾ ਸੂਟ ਲੈਣਾ ਉਹਦੇ ਵਾਸਤੇ ਤੈਨੂੰ ਮੈਂ ਦੱਸ।
ਉਹ ਚੰਗਾ ਕਿੱਦਾਂ ਦਾ ਹੁੰਦਾ ਵਾ? ਗਰਮ ਸੂਟ ਮਾੜੇ ਹੁੰਦੇ ਆ? ਭਾਵੇਂ ਹਜ਼ਾਰ ਦਾ ਲੈ ਲਓ, ਭਾਵੇਂ ਪੰਜ ਸੌ ਦਾ ਲੈ ਲਓ, ਉਹ ਵੀ ਵਧੀਆ ਚ ਮਿਲ ਜਾਂਦੇ ਆ।
ਕੁੜੀ ਵਾਸਤੇ ਪੰਜ ਹਜ਼ਾਰ ਦਾ ਕਹਿਣ ਡਈ ਆ ਤੇ ਉਹਦੇ ਵਾਸਤੇ ਪੰਜ ਸੌ ਦਾ।
ਹਾਏ ਰੱਬਾ, ਉਹਨੂੰ ਦੇ ਦੇ ਕੇ ਏਡੀ ਕੀਤਾ ਵਾ, ਪਹਿਲੀ ਲੋਹੜੀ ਜਾਣੀ ਉਹਦੀ। ਤੁਸੀਂ ਤਾਂ ਇਦਾਂ ਕਰਨ ਡਏ ਜੇ ਵੀ ਕੁੜੀ ਦੇ ਬਰਾਬਰ ਹੀ ਉਹਨੂੰ ਰੱਖਣਾ ਵਾ। ਇਹ ਕਿੱਦਾਂ ਦੀ ਗੱਲ ਹੋਈ ਭਲਾ?
ਮੈਂ ਤੈਨੂੰ ਬਰਾਬਰ ਨਹੀਂ ਕਹਿਣ ਡਿਆ ਵੀ ਕੁੜੀ ਦੇ ਬਰਾਬਰ ਰੱਖ, ਮੈਨੂੰ ਇਹ ਆ ਵੀ ਜੇ ਤੂੰ ਕੁੜੀ ਦਾ ਸਾਰੇ ਟੱਬਰ ਦੇ ਖੜਨੇ ਤੇ ਉਹਨਾਂ ਉਹਦਾ ਤੇ ਚੰਗਾ ਸੂਟ ਲੈ।
ਚੱਲ ਏਦਾਂ ਕਰੋ ਵੀ ਉਹਦੇ ਵੀ ਸਾਰੇ ਟੱਬਰ ਦੇ ਲੈ ਲਓ, ਫੇਰ ਕਲੇਜੇ ਠੰਡ ਪੈ ਜੂਗੀ।
ਤੇ ਲੈ ਲਾ, ਪੈ ਜੂਗੀ।
ਚੰਗਾ ਤੁਸੀਂ ਏਦਾਂ ਕਰੋ, ਮੈਂ ਰਹਿਣ ਦਿੰਨੀ ਆ, ਪਹਿਲਾਂ ਜਾ ਕੇ ਨਾ ਤੇ ਭੈਣ ਦੇ ਟੱਬਰ ਦੇ ਬਣਾ ਲਿਆ, ਉਹ ਕੁੜੀ ਦੇ ਬਾਅਦ ਚ ਵੇਖ ਲਾਂਗੇ। ਜਾਇਆ ਜਾਊ ਤਾਂ ਠੀਕ ਆ, ਨਾ ਜਾਇਆ ਜਾਊ ਤਾਂ ਕੋਈ ਗੱਲ ਨਹੀਂ।
ਨਹੀਂ ਜਾਇਆ ਕਿਉਂ ਨਾ ਜਾਊਗਾ, ਦੋਵੇਂ ਥਾਂ ਭੁਗਤਣੇ ਆ, ਜਾਣਾ ਦੋਵੇਂ ਥਾਈਂ।
ਹੂੰ, ਭੁਗਤਣੇ ਦੋਵੇਂ ਥਾਂ। ਉਹ ਨਿੱਕਾ ਚੱਲ ਜੂਗਾ, ਉਹਨੂੰ ਗੋਲੀ ਵੱਜੀ, ਉਹ ਨਹੀਂ ਜਾ ਸਕਦਾ।
ਯਾਰ ਜੇ ਉਹਦੀ ਘਰ ਦੀ ਨਾ ਜਾਣ ਦੂ ਤੇ ਫੇਰ
ਸਾਰੀ ਉਮਰ ਤੁਸੀਂ ਠੇਕਾ ਚੁੱਕ ਛੱਡੋ, ਉਹਦੀ ਘਰ ਦੀ ਨਹੀਂ ਜਾਣ ਦਿੰਦੀ।
ਆ ਚੁੱਕ ਛੱਡੋ ਇੱਥੇ।
ਸਾਨੂੰ ਹਿੱਸਾ ਜ਼ਿਆਦਾ ਦੇ ਕੇ ਗਈ ਆ ਉਹ।
ਸਾਲ 'ਚ ਤਿਉਹਾਰ ਇੱਕ ਆਉਣਾ ਹੁੰਦਾ ਤੇ ਉਹ ਵੀ ਲੜ ਕੇ ਇੱਧਰ ਘੁਲ ਕੇ ਤੇ ਫੇਰ ਦੇਣੀ ਚੀਜ਼ ਉਹਨੂੰ।
ਕੀ ਇੱਕ ਆਉਣਾ ਹੁੰਦਾ? ਰੱਖੜੀ ਤੇ ਆਈ ਉਦੋਂ ਪੰਜ ਹਜ਼ਾਰ ਤੁਸੀਂ ਕੱਢ ਕੇ ਦੇਤਾ, ਮੈਂ ਤੁਹਾਨੂੰ ਦੋ ਕਿਹਾ ਸੀ, ਤੁਸੀਂ ਪੰਜ ਦਿੱਤਾ, ਤੇ ਹੁਣ ਕਾਹਦੀ ਲੜਾਈ ਆ? ਹੁਣ ਵੀ ਮੈਂ ਕਹਿਣ ਤੇ ਡਈ ਆ ਵੀ ਰੁਪਈਆ ਪੰਜ ਸੌ ਦੇ ਆ, ਨਾਲ ਮੂੰਗਫਲੀ ਲੈ ਜਿਓ।
ਜੇ ਮਹਾਰਾਜ ਨੇ ਸਾਨੂੰ ਇੰਨਾ ਕੁਝ ਦਿੱਤਾ ਵਾ ਤੇ ਜੇ ਵਿੱਚ ਉਹਨੂੰ ਦੇ ਤਾ ਤਾਂ ਆਖਰ ਆ ਗਈ ਆ।
ਆਹੋ, ਤੇ ਸਾਰਾ ਉਹਨੂੰ ਹੀ ਦੇ ਦੋਗੇ, ਘਰ ਕਾਹਨੂੰ ਰੱਖਣਾ ਵਾ?
ਤੇ ਦੇ ਦਾਂਗੇ ਫਿਰ। ਆਹ ਇੱਕੋ ਗੱਲ ਕਰੀ ਜਾਂਦੀ, ਦੇ ਦੋ ਦੇ ਦੋ।
ਆ ਚੰਗਾ, ਆ ਲਓ ਹੱਥ ਜੋੜੇ, ਸੌਂ ਜਾ ਚੁੱਪ ਕਰਕੇ, ਦਿਨ ਚੜੂ ਤੇ ਵੇਖੀ ਜਾਊਗੀ। ਮੈਂ ਕਿਹੜੀ ਦੁਕਾਨ ਤੇ ਬਹਿ ਕੇ ਕੱਪੜੇ ਪੜਵਾ ਲਏ ਆ ਵੀ ਡਹਿ ਪਏ ਜੇ ਕੋਲ ਕਰਨ।
ਤੇ ਤੂੰ ਹੈ ਹੋ ਜੀ ਬਾਤ ਤੋਂ ਕਹਿ ਦੇ ਆ ਵੀ ਕੋਈ ਗੱਲ ਨਹੀਂ,
ਮੇਰੇ ਕੋਲ ਨਹੀਂ ਕਿਹਾ ਜਾਂਦਾ, ਜਿਹੜੀ ਸੱਚੀ ਗੱਲ ਮੈਂ ਤਾਂ ਉਹੀ ਕਰਨੀ ਆ।
ਸੱਚੀਆਂ ਬੜੀਆਂ ਤੂੰ ਕਰਨ ਡਈ ਆ।
ਹੂੰ, ਚੰਗਾ, ਆਪਣੀ ਧੀ ਦਾ ਫਿਕਰ ਨਹੀਂਗਾ, ਭੈਣ ਨੂੰ ਹੀ ਸਿਰ ਤੇ ਚੁੱਕਿਆ ਵਾ, ਭੈਣ ਭੈਣ ਭੈਣ।
ਮੈਂ ਤੇ ਪਹਿਲਾਂ ਆਪਣੀ ਭੈਣ ਵਾਸਤੇ ਖੰਡੇ ਆ ਤੇ ਕੁੜੀ ਦਾ ਬਾਅਦ ਚ ਵੀ ਚੱਲ ਜੂਗਾ, ਕੋਈ ਗੱਲ ਨਹੀਂ। ਇੰਨੇ ਚਿਰ ਦੀ ਖੰਡੇ ਉਦੋਂ ਨਹੀਂ ਤੂੰ ਬੋਲੀ, ਹੁਣ ਪਹਿਲਾਂ ਤੈਨੂੰ ਕੁੜੀ ਦਾ ਆ ਗਿਆ ਵਾ। ਮੈਂ ਕਦੋਂ ਦਾ ਕਹਿਣ ਡਿਆ ਵਾਂ ਵੀ ਉਹਦਾ ਪਿੰਡ ਲੰਘ ਕੇ ਭੈਣ ਦਾ ਤੇ ਫਿਰ ਕੁੜੀ ਕੋ ਜਾਣਾ ਵਾ, ਤੇ ਪਹਿਲਾਂ ਭੈਣ ਨੂੰ ਦੇ ਕੇ ਤੇ ਗਾੜੀ ਫਿਰ ਚੱਲ ਜਾਂਗੇ ਉੱਥੋਂ ਦੇ। ਹੁਣ ਚਾਹ ਪਾਣੀ ਪੀ ਕੇ ਤੇ ਗਾਂਹ ਲੰਘ ਜਾਂਗੇ, ਉਹਨਾਂ ਨੂੰ ਕਹਿ ਦਾਂਗੇ ਵੀ ਰੋਟੀ ਅਸੀਂ ਉੱਥੇ ਜਾ ਕੇ ਖਾਣੀ ਹੈ। ਕੁੜੀ ਕੋ ਜਾਣਾ, ਕੁੜੀ ਕੋ ਜਾਣਾ, ਇੱਕੋ ਗੱਲ ਕਰੀ ਜਾਂਦੀ।